ਮੈਂ ਅਜੀਤ ਸਰੂਪ ਸਿੰਘ ਜੋਸ਼ੀ ਇੱਥੇ ਬਾਬਾ ਭਾਈ ਮੋਤਨ ਸਾਹਿਬ ਪ੍ਰਬੰਧ ਕਮੇਟੀ ਦਾ ਪ੍ਰਧਾਨ ਹਾਂ ਜੀ ਮੈਂ ਤੇ ਪਰਸਾ ਇੱਥੇ ਭੰਡਾਰਾ ਸੀਗਾ ਲੰਗਰ ਕਮੇਟੀ ਵੱਲੋਂ ਲਾਇਆ ਗਿਆ तकरीबन 8-10 ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ ਤਾਂ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਛਾੜ ਕੇ ਗਿਆ ਹੈ ਪੈਕਟ ਦੇ ਵਿੱਚ ਲਿਫਾਫੇ ਦੇ ਵਿੱਚ ਤਾਂ ਉਹ ਜਦੋਂ ਅਸੀਂ ਕੱਲ ਦੁੱਧ ਸ਼ਾਮ ਕੀ ਰੱਖਤਾ ਸੀਗਾ ਉਸ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਾਂ ਸ਼ੁਰੂ ਹੋ ਗਿਆ ਜਦੋਂ ਉਹਨੂੰ ਦੇਖਿਆ ਜੀ ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਕਾਰ ਬਣਨੀ ਸ਼ੁਰੂ ਹੋ ਗਈ ਹੈ ਲਾਰਜ ਹੀ ਬਣਨੀ ਸ਼ੁਰੂ ਹੋ ਗਈ ਹੈ ਤੇ ਉਹ ਘੱਟੋ ਘੱਟ ਘੱਟੋ ਘੱਟ 10 15 ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ ਉਹ ਬਣੀ ਸੀ ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾ ਰਿਹਾ ਕਿ ਭਈ ਤੁਸੀਂ ਇਸ ਚੀਜ਼ ਨੂੰ ਥੋੜਾ ਜਿਹਾ ਕਰੋ ਪਬਲਿਕ ਦੇ ਵਿੱਚ ਲਿਆਓ ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ ਤਾਂ ਕਿ ਜਿਹੜੇ ਦੋਜੀ ਨੇ ਸਾਡੇ ਲੋਕਲ ਦੋਜੀ ਹੈ ਜਾਂ ਸਾਡੇ ਨੇੜੇ ਤੇ ਜਿਹੜੇ ਪਿੰਡਾਂ ਦੇ ਦੋਜੀ ਹੈ ਉਹ ਐਵੇਂ ਲੋਕਾਂ ਦੇ ਨਾਲ ਜਨਤਾ ਦੇ ਨਾਲ ਖਲਵਾੜ ਨਾ ਕਰਨਗੇ ਕਿਉਂਕਿ ਅੱਜ ਕੱਲ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਆਂ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ ਤੁਸੀਂ ਆਪਦੇ ਥੋੜੇ ਜੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਲਵਾੜ ਕਰ ਰਹੇ ਹੋ ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਲਵਾੜ ਕਰ ਰਹੇ ਹੋ ਠੀਕ ਹੈ ਨਾ ਇੱਕ ਦੁੱਧ ਜਿਸ ਨੂੰ ਅਸੀਂ 13ਵਾਂ ਰਤਨ ਮੰਨਦੇ ਸੀ ਅੱਜ ਉਹ 13ਵਾਂ 14ਵਾਂ ਜਿਹੜਾ ਹੈਗਾ ਖਤਰੇ ਬਣ ਗਿਆ ਜਾਨ ਲਈ ਖਤਰਾ ਬਣ ਗਿਆ ਇਸ ਚੀਜ਼ ਨੂੰ ਕਰੋ ਜੀ ਤੁਸੀਂ ਕੰਟਰੋਲ ਕਰੋ ਪ੍ਰਸ਼ਾਸਨ ਕੰਟਰੋਲ ਕਰੇ ਸਾਡੀ ਤਾਂ ਇਹ ਬੇਨਤੀ ਹੈ ਜੇਕਰ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ ਜੋਸ਼ੀ ਸਾਹਿਬ ਜਿਵੇਂ ਮਲਾਪਤੀ ਚੀਜ਼ਾਂ ਆ ਰਹੀਆਂ ਨੇ ਦੁੱਧ ਆ ਰਿਹਾ ਹੋਰ ਚੀਜ਼ਾਂ ਆ ਰਹੀਆਂ ਨੇ ਤੁਸੀਂ ਵੀ ਦੱਸਿਆ ਵੀ ਸੇਤਨਾ ਖਲਵਾੜ ਹੋ ਰਿਹਾ ਹੈ ਪ੍ਰਸ਼ਾਸਨ ਉਸ ਤਰ੍ਹਾਂ ਇਸ ਤੇ ਸੰਜਣਾ ਕਰਨਾ ਚਾਹੀਦਾ ਤਾਂ ਕਿ ਲੋਕ ਬਚੋ ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ ਮਠਾਈਆਂ ਬਣ ਰਹੀਆਂ ਨੇ ਸੰਥੈਟਿਕ ਮਠਾਈਆਂ ਬਣ ਰਹੀਆਂ ਨੇ ਸੰਥੈਟਿਕ ਦੁੱਧ ਬਣ ਰਿਹਾ ਹੈ ਸੰਥੈਟਿਕ ਜੂਸ ਬਣ ਰਿਹਾ ਹੈ ਪ੍ਰਸ਼ਾਸਨ ਹੈ ਹੈਲਥ ਡਿਪਾਰਟਮੈਂਟ ਹੈ ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ ਉਹਨਾਂ ਨੂੰ ਬਖਸ਼ੇ ਨਾ ਤਾਂ ਹੀ ਭਲਾ ਹੋ ਸਕਦਾ ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੇ ਸਾਡੇ ਕੋਲ ਤਾਂ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਿਵਾਈਏ ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ ਚ ਲਿਆ ਸਕਦੇ ਹਾਂ ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ ਚ ਲਿਆ ਸਕਦੇ ਆ ਠੀਕ ਹੈ ਸਾਡੇ ਕੋਲੇ ਕੋਈ ਪਾਵਰ ਨਹੀਂ ਆ ਉਹਨਾਂ ਨੂੰ ਸਜ਼ਾ ਦੇਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਲਾਓ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਝੀਆਂ ਤੋਂ ਜਾਂ ਇਹਨਾਂ ਮਲਾਕੀ ਜਿਹੜੇ ਬੰਦੇ ਨੇ ਇਹਨਾਂ ਨੂੰ ਪਕੜੇ